ਮੈਂ ਕਿਉਂਕਿ ਟਰੈਵਲ ਕਰ ਰਿਹਾ, ਮੈਂ ਹੈ ਨਹੀਂ ਅੰਮ੍ਰਿਤਸਰ ਸਾਹਿਬ, ਮਗਰ ਮੇਰੇ ਕੋਲ ਹੁਣੇ ਖਬਰ ਆਈ ਹੈ ਕਿ ਕੱਲ ਮੀਂਹ ਕਾਰਨ, ਔਰ ਮੀਂਹ ਕੋਈ ਇੰਨਾ ਨਹੀਂ ਪਿਆ, ਮਗਰ ਸਰਕਾਰ ਦੀ ਨਲਾਇਕੀ ਸਾਹਮਣੇ ਆਈ ਹੈ ਕਿ ਇੱਕ ਅਜੈਬ ਵਾਲੀ ਵਾਲਾ ਪੁਲ ਹੈ ਜੀ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜਦੋਂ ਜਿਹੜੀ ਸੜਕ ਹੈ ਮਜੀਠੇ ਤੋਂ ਕੱਥੂ ਨੰਗਲ ਸਾਹਿਬ ਜਾਂਦੀ ਹੈ, ਇਹ ਮੇਨ ਲਾਈਫ ਲਾਈਨ ਹੈ। ਪਿਛਲੇ 2.5 ਸਾਲ ਤੋਂ ਉੱਥੇ ਇੱਕ ਨਿੱਕਾ ਜਿਹਾ ਪੁਲ ਰੇਲਵੇ ਫਾਟਕ ਦੇ ਨੇੜੇ ਪਿੰਡ ਅਜੈਬ ਵਾਲੀ ਦੇ ਨੁਕਸਾਨਿਆ ਗਿਆ, ਉਹ ਅਨਫਿਟ ਪਾਇਆ ਗਿਆ ਕਿ ਉੱਥੋਂ ਨਹੀਂ ਵਰਤਿਆ ਜਾ ਸਕਦਾ। ਔਰ ਅਸੀਂ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਇਸ ਗੱਲ ਨੂੰ ਬੀਬਾ ਗਨੀਵ ਕੌਰ ਨੇ ਵਿਧਾਨ ਸਭਾ 'ਚ ਸਵਾਲ ਵੀ ਪਾਇਆ, ਔਰ ਜੇ ਸਵਾਲ ਦਾ ਜਵਾਬ ਮੰਤਰੀ ਜੀ ਨੇ ਇਹ ਦਿੱਤਾ, ਈਟੀਓ ਸਾਹਿਬ ਨੇ, ਕਿ ਇਹ ਤੁਰੰਤ ਬਣਾਤਾ ਜਾਊਗਾ। ਮਗਰ ਸਰਕਾਰ ਦੀ ਅੱਜ ਨਲਾਇਕੀ ਦੇ ਕਰਕੇ, ਕਿਉਂਕਿ 2.5 ਸਾਲ ਬੀਤ ਗਏ ਆ, ਮੌਕੇ ਤੇ ਜਾ ਕੇ ਵੀ ਉਸ ਗੱਲ ਨੂੰ ਉਜਾਗਰ ਕੀਤਾ ਕਿ ਕਿਵੇਂ ਲੋਕਾਂ ਨੂੰ, ਬੱਚਿਆਂ ਨੂੰ ਉੱਥੇ ਕੋਈ ਹਾਦਸਾ ਵਾਪਰ ਸਕਦਾ। ਸਕੂਲ ਦੀਆਂ ਬੱਸਾਂ ਜਾਂਦੀਆਂ ਨੇ, ਮੋਟਰਸਾਈਕਲ ਜਾਂਦੇ ਨੇ, ਮੀਂਹ ਕਾਰਨ ਜਾਂ ਹੋਰ ਕਾਰਨ ਜੋ ਉੱਥੇ ਹਾਲਾਤ ਬਣੇ ਨੇ, ਕੋਈ ਵੀ ਬੱਸ ਦਾ ਐਕਸੀਡੈਂਟ ਜਾਂ ਕੋਈ ਟਰੈਕਟਰ ਟਰਾਲੀ ਪਲਟ ਸਕਦੀ ਹੈ, ਲੋਕਾਂ ਨੂੰ 7-7 ਕਿਲੋਮੀਟਰ ਦਾ ਫੇਰਾ ਲੈ ਕੇ ਆਉਣਾ ਪੈਂਦਾ ਰਿਹਾ, ਮਗਰ ਸਰਕਾਰ ਤੇ ਜੂੰ ਨਹੀਂ ਸਰਕੀ। ਆ ਇਲੈਕਸ਼ਨ ਦੇ ਵੇਲੇ ਧਾਲੀਵਾਲ ਸਾਹਿਬ ਉੱਥੇ ਗਏ ਔਰ ਡਰਾਮਾ ਕਰਤਾ ਕਿ ਜੀ ਅਸੀਂ ਪੁਲ ਬੜੀ ਛੇਤੀ ਮੁਕੰਮਲ ਕਰ ਦਿਆਂਗੇ, ਮਗਰ 4 ਦਿਨ ਉਹ ਡਰਾਮਾ ਚੱਲਿਆ, ਇਲੈਕਸ਼ਨ ਮੁੱਕੀ, ਪੁਲ ਦਾ ਕੰਮ ਬੰਦ। ਅੱਜ ਕੀ ਹੋਇਆ? ਕੱਲ ਰਾਤ ਮੀਂਹ ਪਿਆ ਔਰ ਉੱਥੇ ਇਰੀਗੇਸ਼ਨ ਮਹਿਕਮੇ ਦੀ ਨਲਾਇਕੀ, ਪੀਡਬਲਯੂਡੀ ਮਹਿਕਮੇ ਦੀ ਨਲਾਇਕੀ ਔਰ ਖਾਸ ਤੌਰ ਤੇ ਇੰਦਰਜੀਤ ਸਿੰਘ ਇੱਕ ਐਕਸੀਅਨ ਸਾਹਿਬ ਨੇ, ਉਹਨਾਂ ਨੂੰ ਇੱਕ ਵਾਰੀ ਨਹੀਂ ਅਨੇਕਾਂ ਵਾਰੀ ਇਹ ਫੋਨ ਕਰਕੇ ਗੱਲ ਕਹੀ ਗਈ। ਔਰ ਮੈਂ ਐਸਡੀਐਮ ਸਾਹਿਬਾ ਦੇ ਵੀ, ਪ੍ਰਸ਼ਾਸਨ ਦੇ ਵੀ ਬਾਰ-ਬਾਰ ਧਿਆਨ 'ਚ ਲਾਉਂਦਾ ਰਿਹਾ ਕਿ ਦੇਖੋ ਇਹ ਖਲਾਈ ਕਰ ਦਿਓ, ਸਫਾਈ ਕਰ ਦਿਓ, ਜੇ ਨਾ ਕੀਤੀ ਤੇ ਪਾਣੀ ਵੱਧ ਹੋਣ ਕਾਰਨ ਉੱਥੇ ਬਹੁਤ ਵੱਡਾ ਨੁਕਸਾਨ ਹੋ ਸਕਦਾ। ਅੱਜ ਉਹੀ ਗੱਲ ਹੋਈ ਕਿ ਮੀਂਹ ਪੈਣ ਕਾਰਨ, ਮੀਂਹ ਜ਼ਿਆਦਾ ਨਹੀਂ ਪਿਆ, ਮਗਰ ਕਿਉਂਕਿ ਪੁਲ ਦੇ ਵਿੱਚ ਬਲੌਕੇਜ ਕੀਤੀ ਹੋਈ ਸੀ, ਕੋਈ ਪੁਲ ਦਾ ਨਿਕਾਸੂ ਨਹੀਂ ਸੀ, ਪਾਣੀ ਅੱਗੇ ਨਹੀਂ ਜਾ ਸਕਿਆ ਔਰ ਉਹਦਾ ਰਿਜ਼ਲਟ ਇਹ ਨਿਕਲਿਆ ਕਿ ਮੀਂਹ ਕਾਰਨ ਉੱਥੇ ਫਲੱਡਿੰਗ ਹੋ ਗਈ, ਪਾਣੀ ਬਾਹਰ ਆ ਗਿਆ ਔਰ ਘੱਟੋ ਘੱਟ 500 ਕਿੱਲਾ ਫਸਲ ਨੁਕਸਾਨੀ ਗਈ ਹੈ। ਇਸ ਲਈ ਮੈਂ ਇਮੀਡੀਏਟ ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਹ ਮੰਗ ਕਰਦਾ ਕਿ ਗਰਦਾਵਰੀ ਕਰਾਈ ਜਾਵੇ। ਮਜੀਠੇ ਦੇ ਆਲੇ ਦੁਆਲੇ ਇਹ ਪਿੰਡ ਨੇ, ਅਜੈਬ ਵਾਲੀ, ਕੱਥੂ ਨੰਗਲ, ਪਤਾਲਪੁਰੀ, ਖਰਾਸ ਵਾਲਾ, ਨਿੱਕਾ ਕੱਥੂ ਨੰਗਲ, ਜਿੱਥੇ ਜਿੱਥੇ ਡੱਡੀਆਂ, ਕਲੇਰ, ਇਹ ਕਈ ਪਿੰਡ ਨੇ ਜਿਨ੍ਹਾਂ ਦੀ ਜ਼ਮੀਨ ਪੈਂਦੀ ਹੈ, ਜਿਹਦੀ ਫਸਲ ਨੁਕਸਾਨੀ ਗਈ ਹੈ, ਉਹਦੀ ਗਰਦਾਵਰੀ ਕਰਕੇ ਇਮੀਡੀਏਟਲੀ ਘੱਟੋ ਘੱਟ 50,000 ਰੁਪਈਆ ਕੰਪਨਸੇਸ਼ਨ ਪਰ ਕਿੱਲਾ ਕਿਸਾਨਾਂ ਨੂੰ ਦਿੱਤਾ ਜਾਵੇ, ਕਿਉਂਕਿ ਇਹ ਜੋ ਨੁਕਸਾਨ ਹੋਇਆ ਇਹ ਸਰਕਾਰ ਦੀ ਨਲਾਇਕੀ ਕਰਕੇ ਹੋਇਆ, ਇਹਦੇ ਲਈ ਜ਼ਿੰਮੇਵਾਰ ਭਗਵੰਤ ਮਾਨ ਦੀ ਸਰਕਾਰ ਹੈ। ਔਰ ਅੱਜ ਵੀ ਮੈਂ ਅਪੀਲ ਕਰਦਾ ਕਿ ਮਜੀਠੇ 'ਚ ਇਕੱਲੇ ਨਹੀਂ, ਸ੍ਰੀ ਅੰਮ੍ਰਿਤਸਰ ਸਾਹਿਬ 'ਚ ਨਹੀਂ, ਪੰਜਾਬ ਦੀਆਂ ਸਾਰੀ ਡਰੇਨਾਂ ਦੀ ਮੀਂਹ ਤੋਂ ਪਹਿਲਾਂ ਪਹਿਲਾਂ ਜਿਹੜੀ ਖਲਾਈ ਹੋਣੀ ਚਾਹੀਦੀ ਸੀ, ਸਫਾਈ ਹੋਣੀ ਚਾਹੀਦੀ ਸੀ, ਉਹ ਨਹੀਂ ਹੋ ਰਹੀ। ਪਿਛਲੀ ਵਾਰੀ ਵੀ ਮਜੀਠੇ ਪਾਣੀ ਆ ਗਿਆ ਸੀ, ਡੁੱਬ ਗਿਆ ਸੀ, ਗਰੀਬਾਂ ਦਾ ਨੁਕਸਾਨ ਹੋਇਆ। ਅੱਜ ਫੇਰ ਹਾਲਾਤ ਉਹ ਪੈਦਾ ਹੋ ਰਹੇ ਔਰ ਇਹ ਜੋ ਨਲਾਇਕੀ ਹੈ, ਇਹ ਸਰਕਾਰ ਦੀ ਆ। ਮਾਨ ਸਾਹਿਬ, ਚੁਟਕਲੇ ਸਾਡਾ ਟੈਸਟ ਲੈਣ ਦੀ ਜਗ੍ਹਾ ਤੁਸੀਂ ਆਪ ਦੇ ਟੈਸਟ 'ਚ ਪਾਸ ਹੋ ਜਾਓ। ਇਲੈਕਸ਼ਨ ਦੇ ਟੈਸਟ 'ਚ ਵੀ ਫੇਲ ਹੋ ਗਏ। ਪ੍ਰਸ਼ਾਸਨ, ਕੁਸ਼ਾਸਨ, ਲਾਅ ਐਂਡ ਆਰਡਰ, ਸਰਕਾਰ ਨੂੰ ਚਲਾਉਣ 'ਚ ਵੀ ਤੁਸੀਂ ਨਾਕਾਬਲ ਫੇਲ ਹੋ ਰਹੇ ਹੋ। ਤੁਹਾਡੀ ਕਾਬਲੀਅਤ ਤੇ ਲੋਕ ਸਵਾਲ ਉਠਾ ਰਹੇ ਆ। ਅੱਜ ਹੱਥ ਜੋੜ ਕੇ ਬੇਨਤੀ ਹੈ ਕਿ ਲੋਕਾਂ ਦਾ ਨੁਕਸਾਨ ਨਾ ਕਰੋ। ਆਪ ਦੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਿਭਾਉਂਦਿਆਂ ਹੋਇਆਂ ਜਿੱਥੇ ਮੁਆਵਜ਼ਾ ਦਿਓ, ਉੱਥੇ ਇਮੀਡੀਏਟਲੀ ਉਸ ਡਰੇਨ ਦੀ ਖਲਾਈ ਕਰਾਓ, ਅਜੈਬ ਵਾਲੀ ਪੁਲ ਚੱਲਦਾ ਕਰੋ ਕਿ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਜਾਂ ਫਸਲਾਂ ਦਾ ਨੁਕਸਾਨ ਨਾ ਹੋਵੇ। ਬਹੁਤ ਬਹੁਤ ਧੰਨਵਾਦ।